ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਅਸਥਾਨ ਕਾਸ਼ੀ ਬਨਾਰਸ ਵਿਖੇ ਮੰਦਰਾਂ ਦੇ ਦਰਸ਼ਨਾਂ ਦੇ ਸੰਬੰਧ ਵਿੱਚ ਰੇਲ ਯਾਤਰਾ 8 ਨਵੰਬਰ ਤੋਂ ਸ਼ੁਰੂ ਹੋਣ ਜਾ ਰਹੀ ਹੈ। ਦੇ ਸੰਬੰਧ ਵਿੱਚ ਸ੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ ਭੂਸ਼ਣਪੁਰਾ ਵਿਖੇ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ।
ਸਭ ਸੰਗਤਾਂ ਨੂੰ ਜੈ ਗੁਰਦੇਵ ਅਤੇ ਜੈ ਭੀਮ ਜੀ। ਮੈਂ ਅਸ਼ਵਨੀ ਕੁਮਾਰ ਜੁਗਾਨੀਆ, ਜਨਰਲ ਸਕੱਤਰ, ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ, ਹੈੱਡ ਆਫਿਸ ਭੂਸ਼ਣਪੁਰਾ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ। ਅੱਜ ਅਸੀਂ ਡਾਕਟਰ BR Ambedkar mission ਦੇ ਚੇਅਰਮੈਨ ਸ਼੍ਰੀ ਸੁਭਾਸ਼ ਅਮਰੋਹੀ ਜੀ ਦੇ ਕਹਿਣ ਤੇ ਅੱਜ ਅਸੀਂ ਉਹਨਾਂ ਦੇ ਦਫ਼ਤਰ ਵਿਖੇ ਪਹੁੰਚੇ ਹਾਂ। ਸੋ ਮੈਂ ਕੱਲ੍ਹ ਇਹਨਾਂ ਦੀ ਵੀਡੀਓ ਵੇਖੀ ਸੀ ਔਰ ਮੈਂ ਸ਼੍ਰੀ ਸੁਭਾਸ਼ ਅਮਰੋਹੀ ਜੀ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇੱਕ ਸ਼ਲਾਘਾਯੋਗ ਕਦਮ ਜਿਹੜਾ ਹੈ ਉਹ ਚੁੱਕਿਆ ਹੈ। ਉਹ ਕਦਮ ਇਹ ਹੈ ਕਿ ਇਹਨਾਂ ਨੇ ਇਹ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ, ਜਿਹੜੇ ਬਨਾਰਸ ਕਦੇ ਗਏ ਨਹੀਂ, ਤੇ ਉਹਨਾਂ ਨੂੰ ਜਿਹੜਾ ਹੈ ਯਾਤਰਾ ਕਰਵਾਉਣ ਦਾ ਜਿਹੜਾ ਇਹਨਾਂ ਨੇ ਇੱਕ ਨਿਰਣੇ ਲਿਆ। ਔਰ ਇਹਨਾਂ ਨੇ ਸਾਨੂੰ ਵੀ ਬੇਨਤੀ ਕੀਤੀ ਵੀ ਪ੍ਰਧਾਨ ਜੀ, ਸੈਕਟਰੀ ਸਾਹਿਬ, ਤੁਸੀਂ ਵੀ ਆਓ। ਤੇ ਜਿਹੜੀ ਇਹਨਾਂ ਨੇ ਯਾਤਰਾ ਦਾ ਜਿਹੜਾ ਹੈ ਇਹਨਾਂ ਨੇ ਕਰਵਾਉਣ ਦਾ ਨਿਰਣੇ ਲਿੱਤਾ, ਉਹ ਇਸ ਕਰਕੇ ਕਿਉਂਕਿ ਇਹ ਪਿਛਲੇ ਦਿਨੀਂ ਜਿਹੜਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਸੀਰ ਗੋਵਰਧਨਪੁਰ ਵਿਖੇ ਇਹ 15 ਜਿਹੜੇ ਸੰਗਤਾਂ ਦਾ ਜੱਥਾ ਲੈ ਕੇ ਉੱਥੇ ਗਏ ਸੀ ਔਰ ਬਾਈ ਏਅਰ ਗਏ ਸੀ। ਔਰ ਇਹ ਉੱਥੇ ਜਾ ਕੇ ਇਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਬਾਰ ਵਿੱਚ ਜਾ ਕੇ, ਜਨਮ ਸਥਾਨ ਤੇ ਜਾ ਕੇ ਬਹੁਤ ਪ੍ਰਭਾਵਿਤ ਹੋਇਆ। ਔਰ ਇਹਨਾਂ ਨੇ ਮੈਨੂੰ ਕਿਹਾ ਕਿ ਮੈਂ ਚਾਹੁੰਦਾ ਕਿ ਮੈਨੂੰ ਮੇਰੇ ਮਨ ਦੇ ਵਿੱਚ ਇੱਥੇ ਮੈਨੂੰ ਬੜੀ ਸ਼ਾਂਤੀ ਮਿਲੀ ਔਰ ਸਾਡੇ ਅੰਮ੍ਰਿਤਸਰ ਦੇ ਵਿੱਚ ਲੋਕ ਜਿਹੜੇ ਨੇ ਉਹ ਵੀ ਇੱਥੇ ਜਨਮ ਸਥਾਨ ਤੇ ਆਉਣ ਔਰ ਮਹਾਰਾਜ ਜੀ ਦੇ ਦਰਬਾਰ ਦੇ ਦਰਸ਼ਨ ਕਰਨ ਔਰ ਆਪਣੇ ਜੀਵਨ ਨੂੰ ਸਫਲ ਬਣਾਉਣ। ਤੇ ਇਸੇ ਸਬੰਧ ਦੇ ਵਿੱਚ ਅੱਜ ਜਿਹੜਾ ਹੈ ਇਹਨਾਂ ਨੇ ਇੱਕ ਠੋਸ ਬਹੁਤ ਵਧੀਆ ਨਿਰਣੇ ਲਿਆ ਹੈ, ਸ਼ਲਾਘਾਯੋਗ ਕਦਮ ਜਿਹੜਾ ਮੈਂ ਦੱਸਣ ਲੱਗਾ ਤੁਹਾਨੂੰ। ਇਹਨਾਂ ਨੇ ਉਹ ਕਦਮ ਇਹ ਚੁੱਕਿਆ ਹੈ ਕਿ ਇਹਨਾਂ ਨੇ 8 ਨਵੰਬਰ ਨੂੰ, 8 ਨਵੰਬਰ 2025 ਦਿਨ ਸ਼ਨੀਵਾਰ ਨੂੰ ਸ਼ਾਮ ਨੂੰ 6 ਵਜੇ, 6:25 ਮਿੰਟ ਤੇ ਜੋ ਹਾਵੜਾ ਟ੍ਰੇਨ ਜਾਂਦੀ ਹੈ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ, ਉਹਦੇ ਵਿੱਚ ਸੰਗਤਾਂ ਨੂੰ ਯਾਤਰਾ ਕਰਾਉਣ ਦਾ ਜਿਹੜਾ ਵਾ ਇਹਨਾਂ ਨੇ ਨਿਰਣੇ ਲਿਆ। ਤੋ ਉਹਦੇ ਵਿੱਚ ਜਿਹੜਾ ਹੈ ਇਹਨਾਂ ਨੇ ਸਾਨੂੰ ਵੀ ਬੇਨਤੀ ਕੀਤੀ ਔਰ ਇਹਨਾਂ ਨੇ ਨਿਰਣੇ ਇਹ ਲਿਆ ਕਿ ਉਹਦੇ ਵਿੱਚ ਯਾਤਰਾ ਜਿਹੜੀ ਹੈ ਜਿਹੜੇ 60 ਸਾਲ ਤੋਂ ਉੱਤੇ ਜਿਹੜੇ ਬਜ਼ੁਰਗ ਨੇ, 60 ਸਾਲ ਤੋਂ ਉੱਤੇ ਜਿਹੜੀਆਂ ਸਾਡੇ ਬਜ਼ੁਰਗ ਨੇ, ਉਹਨਾਂ ਦੀ ਜਿਹੜੀ ਯਾਤਰਾ ਦੀ ਟਿਕਟ ਜਿਹੜੀ ਹੈ, ਉਹ 600 ਰੁਪਈਆ ਯਾਤਰਾ ਦੀ ਟਿਕਟ ਦਾ ਖਰਚਾ ਰੱਖਿਆ ਗਿਆ ਹੈ। ਔਰ ਉਸ ਤਰ੍ਹਾਂ ਤੇ ਟਿਕਟ ਜਿਹੜੀ ਹੈ ਲਗਭਗ 1150 ਦੀ ਬਣਦੀ ਹੈ, ਲੇਕਿਨ ਇਹਨਾਂ ਨੇ ਕਿਹਾ ਕਿ ਮੈਂ ਆਪਣੇ ਬਜ਼ੁਰਗ ਜਿਹੜੇ ਸਾਡੇ ਰਵਿਦਾਸੀਆ ਸਮਾਜ ਦੇ, ਮੈਂ ਉਹਨਾਂ ਨੂੰ ਯਾਤਰਾ ਕਰਾਣੀ ਹੈ ਤੇ 600 ਰੁਪਈਆ ਜਿਹੜਾ ਹੈ ਉਹਦਾ ਕਿਰਾਇਆ ਜਿਹੜਾ ਹੈ ਰੱਖਿਆ ਗਿਆ ਹੈ। ਬਾਕੀ ਦੀ ਸੇਵਾ ਜਿਹੜੀ ਹੈ ਉਹ ਸੁਭਾਸ਼ ਅਮਰੋਹੀ ਜੀ ਆਪਣੇ ਪਰਿਵਾਰ ਵੱਲੋਂ ਇਹ ਕਰਨਗੇ। ਕਹਿੰਦੇ ਵੀ ਮੈਂ ਆਪਣੇ ਮਾਤਾ ਪਿਤਾ ਦੀ, ਸਾਡੇ ਬਜ਼ੁਰਗ ਯਾਤਰਾ ਕਰਨਗੇ ਤੇ ਮੈਂ ਸਮਝਾਂਗਾ ਕਿ ਮੇਰੇ ਮਾਤਾ ਪਿਤਾ ਜਿਹੜੇ ਨੇ ਉਹ ਯਾਤਰਾ ਬਨਾਰਸ ਦੀ ਕਰਨਗੇ। ਸੋ ਜਿਹੜੇ 60 ਸਾਲ ਤੋਂ ਥੱਲੇ ਹੋਣਗੇ, ਉਹਨਾਂ ਦਾ ਜਿਹੜਾ ਹੈ 1100 ਰੁਪਈਆ ਜਿਹੜਾ ਹੈ ਕਿਰਾਇਆ ਟਿਕਟ ਦਾ ਰੱਖਿਆ ਗਿਆ ਹੈ ਔਰ ਸਾਰਾ ਲੰਗਰ ਪਾਣੀ ਦਾ ਇੰਤਜ਼ਾਮ ਜਿਹੜਾ ਹੈ ਸੁਭਾਸ਼ ਅਮਰੋਹੀ ਜੀ ਨੇ ਸਾਰਾ ਕਰਨਗੇ। ਉਹ ਜਿੰਨਾ ਵੀ ਲੰਗਰ ਚੱਲੇਗਾ, ਚਾਹ ਪਾਣੀ ਦਾ ਜੋ ਵੀ ਹੈ, ਉਹ ਸਾਰਾ ਸੁਭਾਸ਼ ਅਮਰੋਹੀ ਜੀ ਕਹਿੰਦੇ ਜੇ ਵੀ ਇਹ ਸੇਵਾ ਇਹ ਮੈਨੂੰ ਦਿੱਤੀ ਜਾਵੇ। ਸੋ ਮੈਂ ਸਭ ਸੰਗਤਾਂ ਨੂੰ, ਰਵਿਦਾਸੀਆ ਸਮਾਜ ਦੇ ਜਿੰਨੇ ਵੀ ਸਾਡੇ ਮੇਰੀ ਦਾਸ ਦੀ ਆਵਾਜ਼ ਨੂੰ ਸੁਣ ਰਹੇ ਨੇ, ਸੁਣਨਗੇ, ਉਹਨਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਆਧਾਰ ਕਾਰਡ ਔਰ ਅੱਧੇ ਪੈਸੇ ਜਿਹੜੇ ਨੇ ਉਹ ਆਪਣਾ ਹੈੱਡ ਆਫਿਸ ਭੂਸ਼ਣਪੁਰਾ ਵਿਖੇ ਜਿਹੜਾ ਹੈ ਉੱਥੇ ਜਮ੍ਹਾਂ ਕਰਵਾਉਣ ਦੀ ਕਿਰਪਾਲਤਾ ਕਰੋ, ਤਾਂ ਕਿ ਜਿਹੜੀ ਹੈ ਅਸੀਂ ਜਿਹੜੀ ਆਪਣੀ ਯਾਤਰਾ ਜਿਹੜੀ ਹੈ ਸੰਗਤਾਂ ਨੂੰ ਯਾਤਰਾ ਜਿਹੜੀ ਕਰਵਾ ਸਕੀਏ। ਸੋ ਮੈਂ ਫੇਰ ਬੇਨਤੀ ਕਰਾਂਗਾ ਕਿ ਇਹ ਮੌਕਾ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਮੌਕਾ ਨਾ ਜਾਣ ਦਿਓ, ਕਿਉਂਕਿ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈ। ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਬਾਰ ਦੇ ਜਨਮ ਸਥਾਨ ਦੇ ਦਰਸ਼ਨ ਕਰਨਾ ਸਾਡਾ, ਦਰਸ਼ਨ ਕਰਨੇ ਚਾਹੀਦੇ ਨੇ। ਸੰਤ ਰਾਮਾਨੰਦ ਜੀ ਮਹਾਰਾਜ ਜੀ ਨੇ ਵੀ ਉਹ ਆਪਣੇ ਬਾਣੀ ਦੇ ਵਿੱਚ, ਆਪਣੇ ਸ਼ਬਦਾਂ ਦੇ ਵਿੱਚ ਕਿਹਾ ਸੀ ਕਿ ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਬਣਾਉਣਾ ਹੈ, ਗੁਰੂ ਰਵਿਦਾਸ ਦੇ ਮੰਦਰ ਨੂੰ ਸੋਨੇ ਦੇ ਵਿੱਚ ਮੜਾਉਣਾ ਹੈ। ਸੋ ਆਓ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੁੜੀਏ, ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਦੇ ਦਰਸ਼ਨ ਕਰੀਏ ਔਰ ਆਪਣੇ ਜੀਵਨ ਨੂੰ ਸਫਲ ਬਣਾਈਏ। ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ। ਜੋ ਬੋਲੇ ਸੋ ਨਿਰਭੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸਭ ਸੰਗਤਾਂ ਨੂੰ ਜੈ ਗੁਰਦੇਵ ਅਤੇ ਜੈ ਭੀਮ ਜੀ। ਮੈਂ ਅਸ਼ਵਨੀ ਕੁਮਾਰ ਜੁਗਾਨੀਆ, ਜਨਰਲ ਸਕੱਤਰ, ਸ੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ, ਹੈੱਡ ਆਫਿਸ ਭੂਸ਼ਣਪੁਰਾ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ। ਡਾਕਟਰ BR Ambedkar mission ਦੇ ਚੇਅਰਮੈਨ ਸ਼੍ਰੀ ਸੁਭਾਸ਼ ਅਮਰੋਹੀ ਜੀ ਨੇ ਬੜਾ ਵਧੀਆ ਸ਼ਲਾਘਾਯੋਗ ਕਦਮ ਜਿਹੜਾ ਇਹਨਾਂ ਨੇ ਚੁੱਕਿਆ ਹੈ ਕਿ ਜਿਹੜੀ ਹੈ ਅੰਮ੍ਰਿਤਸਰ ਤੋਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਜਿਹੜਾ ਹੈ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਸੀਰ ਗੋਵਰਧਨਪੁਰ ਵਿਖੇ ਯਾਤਰਾ ਕਰਾਉਣ ਦਾ ਇਹਨਾਂ ਨੇ ਬੜਾ ਵਧੀਆ ਕਦਮ ਚੁੱਕਿਆ ਹੈ। ਸੋ ਇਹ ਯਾਤਰਾ ਜਿਹੜੀ ਹੈ 8 ਨਵੰਬਰ ਦਿਨ ਸ਼ਨੀਵਾਰ ਨੂੰ 5 ਵਜੇ ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ ਹੈੱਡ ਆਫਿਸ ਭੂਸ਼ਣਪੁਰਾ ਤੋਂ ਆਰੰਭ ਹੋਵੇਗੀ। ਸੋ ਇਸ ਯਾਤਰਾ ਦੇ ਵਿੱਚ ਜਿਹੜਾ ਹੈ ਜਿਹੜੇ ਸਾਡੇ ਬਜ਼ੁਰਗ ਨੇ, ਉਹਨਾਂ ਨੂੰ ਜਿਹੜੀ ਹੈ 60 ਸਾਲ ਤੋਂ ਉੱਤੇ ਜਿਹੜੇ ਨੇ, ਉਹ 600 ਰੁਪਈਆ ਜਿਹੜੀ ਹੈ ਉਹਨਾਂ ਕੋਲ ਭੇਟਾ ਲਿੱਤੀ ਜਾਏਗੀ ਔਰ ਜਿਹੜੇ 60 ਸਾਲ ਤੋਂ ਥੱਲੇ ਨੇ ਤੇ ਅੱਜ ਜੋ ਵੀ ਨੇ, ਉਹਨਾਂ ਕੋਲੋਂ 1100 ਰੁਪਏ ਦੀ ਜਿਹੜੀ ਭੇਟਾ ਹੈ ਉਹ ਜਿਹੜੀ ਹੈ ਸੇਵਾ ਲਿੱਤੀ ਜਾਏਗੀ। ਸੋ ਬਾਕੀ ਜਿਹੜਾ ਜਿੰਨਾ ਵੀ ਖਰਚਾ ਹੈ, ਉਸ ਤਰ੍ਹਾਂ 1150 ਰੁਪਏ ਟਿਕਟ ਬਣਦੀ ਹੈ ਤੇ ਬਾਕੀ ਸੇਵਾ ਜਿਹੜੀ ਹੈ ਉਹ ਸੁਭਾਸ਼ ਅਮਰੋਹੀ ਕਹਿੰਦੇ ਨੇ ਕਿ ਮੈਂ ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ, ਮੈਂ ਆਪਣੇ ਮਾਤਾ ਪਿਤਾ ਨੂੰ ਤੇ ਨਹੀਂ ਯਾਤਰਾ ਕਰਵਾ ਸਕਿਆ, ਲੇਕਿਨ ਜਿਹੜੇ ਬਜ਼ੁਰਗ ਨੇ ਤੇ ਮੈਂ ਉਹਨਾਂ ਨੂੰ ਸਮਝਾਂਗਾ ਕਿ ਮੇਰੇ ਮਾਤਾ ਪਿਤਾ ਯਾਤਰਾ ਕਰ ਰਹੇ ਨੇ। ਸੋ ਸਾਰੇ ਪ੍ਰਧਾਨਾਂ ਨੂੰ ਬੇਨਤੀ ਹੈ, ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਜਿੰਨੇ ਵੀ ਪ੍ਰਧਾਨ ਸਾਹਿਬਾਨ ਨੇ, ਇਸ ਯਾਤਰਾ ਨੂੰ ਸਫਲ ਬਣਾਓ ਔਰ ਵੱਧ ਤੋਂ ਵੱਧ ਇਸ ਦਾ ਵੀਡੀਓ ਨੂੰ ਵਾਇਰਲ ਕਰੋ, ਪ੍ਰਚਾਰ ਕਰੋ, ਤਾਂ ਕਿ ਜਿਹੜੇ ਇਹ ਸਾਡੇ ਬਜ਼ੁਰਗ ਜਿਹੜੇ ਜਿਹੜੇ ਨਹੀਂ ਜਾ ਸਕੇ, ਉਹ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਉਣ ਜੀ। ਔਰ ਸਾਰਾ ਲੰਗਰ ਦਾ ਖਰਚਾ ਵੀ ਜਿਹੜਾ ਹੈ, ਜਿੰਨਾ ਵੀ ਖਰਚਾ ਲੰਗਰ ਦਾ ਹੋਏਗਾ, ਉਹ ਸਾਰਾ ਡਾਕਟਰ BR Ambedkar mission ਦੇ ਚੇਅਰਮੈਨ ਸੁਭਾਸ਼ ਅਮਰੋਹੀ ਜੀ ਕਰ ਰਹੇ ਨੇ। ਸੋ ਇਸ ਦਾ ਵੱਧ ਤੋਂ ਵੱਧ ਲਾਹਾ ਲੈਣ ਦੀ ਕਿਰਪਾਲਤਾ ਕਰੋ ਜੀ। ਔਰ ਆਧਾਰ ਕਾਰਡ ਜਿਹੜੇ ਨੇ ਆਪਣੇ ਜਲਦ ਤੋਂ ਜਲਦ ਜਿਹੜੇ ਨੇ ਆਧਾਰ ਕਾਰਡ ਔਰ ਅੱਧੀ ਭੇਟਾ ਜਿਹੜੀ ਹੈ ਉਹਦੀ ਵੱਧ ਤੋਂ ਵੱਧ ਜਿਹੜੀ ਹੈ ਉਹ ਸੁਭਾਸ਼ ਅਮਰੋਹੀ ਜੀ ਨੂੰ, ਹੈੱਡ ਆਫਿਸ ਭੂਸ਼ਣਪੁਰਾ ਦੇ ਪ੍ਰਧਾਨ ਜਾਂ ਕੈਸ਼ੀਅਰ ਉਹ ਜਾਂ ਆਪਣਾ ਰਘੂ ਜੀ, ਆਪਣਾ ਪੀਟੀ ਜੀ ਜਾਂ ਇੰਦਰਾ ਕਲੋਨੀ ਦੇ ਪ੍ਰਧਾਨ ਬੰਟੀ ਜੀ ਤੇ ਉਹਨਾਂ ਨੂੰ ਜਮ੍ਹਾਂ ਕਰਵਾਉਣ ਦੀ ਕਿਰਪਾਲਤਾ ਕਰੋ, ਤਾਂ ਕਿ ਜਿਹੜੀ ਹੈ ਆਪਾਂ ਇਸ ਯਾਤਰਾ ਨੂੰ ਵੱਧ ਤੋਂ ਵੱਧ ਜਿਹੜੀ ਹੈ ਇਹਨੂੰ ਸਫਲ ਬਣਾ ਕੇ ਸੰਗਤਾਂ ਨੂੰ ਦਰਸ਼ਨ ਕਰਾਈਏ। ਜੈ ਗੁਰਦੇਵ, ਜੈ ਭੀਮ, ਬਹੁਤ ਬਹੁਤ ਧੰਨਵਾਦ ਜੀ।
ਧੰਨ ਗੁਰਦੇਵ। ਮੈਂ ਸੁਭਾਸ਼ ਅਮਰੋਹੀ, ਡਾਕਟਰ BR Ambedkar mission ਦਾ ਚੇਅਰਮੈਨ। ਸਾਡੇ ਜੁਗਾੜੀਆ ਸਾਹਿਬ ਦੇ, ਅਸ਼ਵਨੀ ਕੁਮਾਰ ਜੁਗਾੜੀਆ ਨੇ ਦੱਸਿਆ ਵੀ ਯਾਤਰਾ ਵੀ ਮੈਂ ਕੌਣ ਹੁੰਦਾ ਯਾਤਰਾ ਕਰਵਾਉਣ ਆਇਆ, ਪ੍ਰਭੂ ਦਾ ਆਸ਼ੀਰਵਾਦ ਹੋਇਆ ਮੇਰੇ ਤੇ, ਤੇ ਮੈਨੂੰ ਉਹਨਾਂ ਨੇ ਹੁਕਮ ਦਿੱਤਾ ਵੀ ਜਿੰਨੇ ਵੀ ਆਪਣੇ ਸਮਾਜ ਦੇ ਬਜ਼ੁਰਗ ਬੰਦੇ ਨੇ ਜਾਂ ਨੌਜਵਾਨ ਬੰਦੇ ਨੇ, ਇਹਨਾਂ ਯਾਤਰਾ ਬਲਕਿ ਲੈ ਕੇ ਜਾਣਾ ਚਾਹੀਦਾ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕੀਤੀ ਹੈ, ਪ੍ਰਧਾਨਾਂ ਨੂੰ ਅਪੀਲ ਕੀਤੀ ਹੈ ਵੀ ਆਪਣੇ ਮੁਹੱਲੇ 'ਚ ਸਾਰੇ ਪ੍ਰਧਾਨਾਂ ਨੂੰ ਅਪੀਲ ਕਰਨਾ ਵੀ ਉਹ ਆਪਣੇ ਆਪਣੇ ਸਮਾਜ ਦੇ ਜਿਹੜੇ ਬੰਦੇ ਜਾਣਾ ਚਾਹੁੰਦੇ ਨੇ, ਉਹਨਾਂ ਵਾਸਤੇ 1100 ਰੁਪਏ ਟਿਕਟ ਰੱਖੀ ਗਈ ਹੈ ਤੇ ਜਿਹੜੇ ਬਜ਼ੁਰਗ ਨੇ ਉਹਨਾਂ ਵਾਸਤੇ 600 ਰੁਪਏ ਟਿਕਟ ਰੱਖੀ ਗਈ ਹੈ। ਬਾਕੀ ਜਿਹੜੀ ਸੇਵਾ ਗੀ ਉਹ ਡਾਕਟਰ BR Ambedkar mission ਦੇ ਵੱਲੋਂ ਕੀਤੀ ਜਾਏਗੀ ਤੇ ਜਿਹੜੀ ਲੰਗਰ ਦੀ ਸੇਵਾ ਗੀ ਉਹ ਵੀ ਡਾਕਟਰ BR Ambedkar mission ਦੇ ਵੱਲੋਂ ਕੀਤੀ ਜਾਏਗੀ। ਤੁਹਾਡੇ ਅੱਗੇ ਸਾਰਿਆਂ ਅੱਗੇ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚਣ। 8 ਤਰੀਕ ਨੂੰ ਅਸੀਂ ਜਾਣਾ ਜੀ 5 ਵਜੇ ਤੋਂ।
ਯਾਤਰਾ ਸ਼ੁਰੂ ਹੋਈ ਤੇ ਬਲਕਿ ਇਹ ਵੇਖੋ ਵੀ ਸਾਡਾ ਜਿਹੜਾ ਬਲਕਿ ਗੁਰੂ ਗੁਰੂ ਰਵਿਦਾਸ ਮਹਾਰਾਜ ਉੱਥੇ ਜਨਮ ਲਿਆ ਉਹਨਾਂ ਨੇ। ਤੇ ਮੈਂ ਪਿੱਛੇ ਗਿਆ ਸੀ, 12 ਤਰੀਕ ਨੂੰ ਗਿਆ ਸੀ ਆਪਣੀ ਫੈਮਿਲੀ ਲੈ ਕੇ। ਮੈਂ ਇੰਨਾ ਪ੍ਰਭਾਵਿਤ ਹੋਇਆ ਕਿ ਮੇਰਾ ਦਿਲ ਕਰਦਾ ਕਿ ਪੂਰੇ ਹਿੰਦੁਸਤਾਨ ਨੂੰ ਮੈਂ ਯਾਤਰਾ ਕਰਾ ਸਕਾਂ। ਇਸ ਕਰਕੇ ਬੇਨਤੀ ਹੈ ਵੀ ਅੰਮ੍ਰਿਤਸਰ ਦੇ ਜਿੰਨੇ ਵੀ ਸਾਡੀਆਂ ਸੰਗਤਾਂ ਹੈਗੀਆਂ, ਵੱਧ ਤੋਂ ਵੱਧ ਜਾਣ, ਦਰਸ਼ਨ ਕਰਨ ਤੇ ਵੇਖਣ ਵੀ ਗੁਰੂ ਮਹਾਰਾਜ ਜੀ ਦਾ ਉੱਥੇ ਕਿੱਡਾ ਵਧੀਆ ਮੰਦਿਰ ਹੈ, ਕਿੱਡਾ ਵਧੀਆ ਦਰਬਾਰ ਹੈ। ਸੋਨੇ ਦਾ ਗੇਟ ਬਣਿਆ, ਸੋਨੇ ਦੀ ਮੁਕਟ ਚੜ੍ਹਿਆ, ਸੋਨੇ ਦੀ ਪਾਲਕੀ ਉੱਥੇ। ਤੇ ਇਸ ਕਰਕੇ ਉਹ ਯਾਦਗਿਰੀ ਗਈ, ਜਿਹੜਾ ਬੰਦਾ ਉੱਥੇ ਯਾਤਰਾ ਕਰ ਲੇਗਾ, ਉਹ ਸਮਝੋ ਉਹਦਾ ਜੀਵਨ ਸਫਲ ਹੋ ਗਿਆ। ਮੇਰਾ ਜੀਵਨ ਸਫਲ ਹੋ ਗਿਆ। ਬਾਕੀ ਮੈਂ ਇਹੀ ਅਪੀਲ ਕਰਨਾ ਕਿ ਬਾਕੀ ਸਾਰਿਆਂ ਦਾ ਜੀਵਨ ਸਫਲ ਹੋ ਜਾਏ। ਜੈ ਗੁਰਦੇਵ, ਧੰਨ ਗੁਰੂ।
ਜੈ ਗੁਰਦੇਵ, ਧੰਨ ਗੁਰਦੇਵ। ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਪੰਜਾਬ ਦਾ ਉਪ ਪ੍ਰਧਾਨ ਮੈਂ ਰਘੁਨੰਦਨ ਲਾਲ ਜੀ। ਮੈਂ ਬਹੁਤ ਹੀ ਵਧੀਆ ਜੋ ਸ਼੍ਰੀ ਗੁਰੂ ਰਵਿਦਾਸ ਅੰਬੇਡਕਰ ਸਭਾ ਹੈ, ਜਿਹਦੇ ਪ੍ਰਧਾਨ ਸੁਭਾਸ਼ ਅਮਰੋਹੀ ਜੀ ਹਨ, ਬਹੁਤ ਵਧੀਆ ਕੰਮ ਕਰ ਰਹੇ ਹਨ ਅਤੇ ਸੰਗਤ ਨੂੰ ਵੱਧ ਤੋਂ ਵੱਧ ਬੇਨਤੀ ਹੈ ਕਿ ਇਸ ਜੋ ਯਾਤਰਾ ਜਾ ਰਹੀ ਹੈ, ਇਸ ਦੇ ਨਾਲ ਜੁੜਨ ਅਤੇ ਬਨਾਰਸ ਦੀ ਧਰਤੀ ਨੂੰ ਚੁੰਮ ਕੇ ਆਉਣ, ਕਿਉਂਕਿ ਉਹ ਹੀ ਸਾਡਾ ਮੱਕਾ ਮਦੀਨਾ ਹੈ। ਕਹਿੰਦੇ ਜਿਹੜਾ ਮੱਕਾ ਨਹੀਂ ਗਿਆ ਤੇ ਉਹਨੇ ਕੁਝ ਵੇਖਿਆ ਨਹੀਂ, ਤੇ ਸਾਡਾ ਮੱਕਾ ਜਿਹੜਾ ਹੈ ਬਨਾਰਸ ਸਤਿਗੁਰੂ ਰਵਿਦਾਸ ਮਹਾਰਾਜ ਦੀ ਧਰਤੀ ਹੈ ਤੇ ਜਿੰਦੇ ਜੀ ਬੰਦੇ ਨੂੰ ਇੱਕ ਵਾਰ ਜ਼ਰੂਰ ਉੱਥੇ ਜਾਣਾ ਚਾਹੀਦਾ ਹੈ। ਸੋ ਬਹੁਤ ਵਧੀਆ ਸੁਨਹਿਰਾ ਮੌਕਾ ਹੈ ਤੇ ਸਾਰਿਆਂ ਨੂੰ ਜਾਣਾ ਚਾਹੀਦਾ ਹੈ। ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ।